तुसी देख रहे हो स्टार न्यूज 18 चैनल रोजाना ताजा खबरें देखने लाई चैनल नु सब्सक्राइब करो हुन तुहाडे तो सामने पेश कर दे हां एक खास खबर पिंड समगोली दे पीड़ित वसनीका ने होई झूठी एफआईआर रद्द करवाने लाई किया प्रदर्शन सोसाइटी दी जमीन हथियाण ली बरखास्त कमेटी ने सियासी रसूख नाल करवाई परचे एसएसपी दफ्तर देख के राव तो डरे पुलिस अधिकारी मोर्चा स्थान ते पहुंचे थे लिया मांग पत्र बलविंदर कुमरा ने कहा कि, कि बदला वाली आप पार्टी ने लोकतंत्र नु बदल के बना देता है गुंडातंत्र

11 ਨਵੰਬਰ ਨੂੰ ਮੋਹਾਲੀ ਫੇਸ ਸੱਦਿਆ ਲਾਈਟਾਂ ਤੇ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਪਿੰਡ ਸੰਵੋਲੀ ਵਾਸੀਆਂ ਨੇ ਪਾਰੀ ਗਿਣਤੀ ਵਿੱਚ ਇਕੱਠ ਕੀਤਾ ਤੇ ਪਿੰਡ ਵਾਸੀਆਂ ਤੇ ਹੋਏ ਝੂਠੇ ਪਰਚੇ ਦੇ ਵਿਰੋਧ ਵਿੱਚ ਪੁਲਿਸ ਦੇ ਵਿਰੁੱਧ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਇੱਥੇ ਇਹ ਦੱਸਣ ਯੋਗ ਹੈ ਕਿ ਕੁਝ ਜ਼ਮੀਨੀ ਵਿਵਾਦ ਨੂੰ ਲੈ ਕੇ ਸੁਸਾਇਟੀ ਦੀ ਜ਼ਮੀਨ ਹਥਿਆਉਣ ਲਈ ਬਰਖਾਸਤ ਕਮੇਟੀ ਨੇ ਸਿਆਸੀ ਰਸੂਖ ਨਾਲ ਕੁਝ ਪਿੰਡ ਵਾਸੀਆਂ ਤੇ ਝੂਠੇ ਪਰਚੇ ਦਰਜ ਕਰਵਾ ਦਿੱਤੇ ਸਨ ਜਿਸ ਨੂੰ ਲੈ ਕੇ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੋਮੜਾ ਨੇ ਮਿਤੀ 3 ਅਕਤੂਬਰ ਨੂੰ ਲੋਕਾਂ ਦੇ ਇਕੱਠ ਵਿੱਚ ਇਹ ਐਲਾਨ ਕੀਤਾ ਸੀ ਕਿ ਜੇਕਰ 10 ਦਿਨਾਂ ਵਿੱਚ ਪ੍ਰਸ਼ਾਸਨ ਨੇ ਹੋਏ ਝੂਠੇ ਪਰਚੇ ਨੂੰ ਰੱਦ ਨਾ ਕੀਤਾ ਤਾਂ 11 ਨਵੰਬਰ ਨੂੰ ਐਸਐਸਪੀ ਮੋਹਾਲੀ ਦਾ ਕਿਰਾਉ ਕੀਤਾ ਜਾਵੇਗਾ। ਅੱਜ ਪਿੰਡ ਸੰਗੋਲੀ ਦੇ ਲੋਕਾਂ ਨੇ ਪਾਰੀ ਗਿੰਤੀ ਵਿੱਚ ਇਕੱਠੇ ਹੋ ਕੇ ਪੰਜਾਬ ਸਰਕਾਰ ਅਤੇ ਮੋਹਾਲੀ ਪੁਲਿਸ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ। ਮੋਹਾਲੀ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਨਵੀਨ ਪਾਲ ਰਹਿਲ, ਐਸਐਚਓ ਰੁਪਿੰਦਰ ਸਿੰਘ ਥਾਣਾ ਫੇਸਾਟ, ਐਸਐਚਓ ਅਮਨਦੀਪ ਤਰੀਕਾ ਥਾਣਾ ਮਟੋਰ ਨੇ ਆਪਣੀ ਟੀਮ ਨਾਲ ਮੌਕੇ ਤੇ ਪਹੁੰਚ ਕੇ ਇਕੱਠੇ ਹੋਏ ਪਿੰਡ ਵਾਸੀਆਂ ਨੂੰ ਸ਼ਾਂਤ ਕੀਤਾ ਅਤੇ ਉਹਨਾਂ ਤੋਂ ਮੰਗ ਪਤਲਿਆ ਡੀਐਸਪੀ ਲਹਿਲ ਨੇ ਇਸ ਪਰਚੇ ਦੀ ਪੜਤਾਲ ਕਰਕੇ ਜਲਦ ਇਨਸਾਫ ਦੇਣ ਦਾ ਪ੍ਰੋਸਾ ਦਿੱਤਾ ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਮੜਾ ਨੇ ਕਿਹਾ ਕਿ ਅਸੀਂ ਦਾਸਤਨਾ ਪਹਿਲਾ ਚੂਟੀ ਐਫਆਈਆਰ ਰੱਦ ਕਰਨ ਅਤੇ ਗ੍ਰਿਫਤਾਰ ਕੀਤਾ ਵਿਅਕਤੀ ਰਿਹਾ ਕਰਨ ਲਈ ਪੁਲਿਸ ਨੂੰ ਅਪੀਲ ਕੀਤੀ ਸੀ ਤੇ ਇਹ ਵੀ ਐਲਾਨ ਕੀਤਾ ਸੀ ਕਿ ਜੇ ਪੁਲਿਸ ਨੇ ਅਜਿਹਾ ਨਾ ਕੀਤਾ ਤਾਂ ਆਉਣ ਵਾਲੀ 11 ਨਵੰਬਰ 2024 ਨੂੰ एसएसपी मोहाली दा किराया ਕੀਤਾ ਜਾਵੇਗਾ ਪਰ پولیس ਅਧਿਕਾਰੀਆਂ ਦੇ ਕੰਨ ਦੇ ਜੋ ਤੱਕ ਨਾ ਸਰਕੀ ਜਿਸ ਕਰਕੇ ਅਜਪਿੰਡ ਸੰਗੋਲੀ ਦੇ ਪੀੜਿਤ ਪਰਿਵਾਰਾਂ ਨੇ ਸਾਰੀ ਪ੍ਰੈਸ ਸਾਹਮਣੇ ਆਪਣੇ ਨਾਲ ਹੋਈ ਤੱਕੇ ਸ਼ਾਹੀ ਦੇ ਖਿਲਾਫ ਜ਼ਬਰਦਸਤ ਪ੍ਰਦਰਸ਼ਨ ਕੀਤਾ ਹੈ ਕਿਉਂਕਿ ਡੇਰਾ ਬਸਦੀ ਦੀ ਪੁਲਿਸ ਪਿੰਡ ਵਾਸੀਆਂ ਨੂੰ ਤਾੰਗ ਪਰੇਸ਼ਾਨ ਕਰ ਰਹੀ ਹੈ ਇਸ ਮੌਕੇ ਕਮੇਟੀ ਦੇ ਮੈਂਬਰ ਲਖਵਿੰਦਰ ਸਿੰਘ ਅਤੇ ਪਿੰਡ ਦੇ ਨੌਜਵਾਨ ਆਗੂ ਰਣਜੀਤ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਸਵੀਰ ਸਿੰਘ ਆਦਿ 6 ਮੈਂਬਰਾਂ ਤੇ ਮਿਤੀ 18 ਜੁਲਾਈ 2024 ਨੂੰ FIR ਨੰਬਰ 234 ਥਾਣਾ ਡੇਰਾ ਬਸੀਚ ਦਰਜ ਕੀਤੀ ਗਈ ਸੀ ਜਿਸ ਵਿੱਚ ਕੋਈ ਸੱਚਾਈ ਨਹੀਂ ਹੈ ਪੁਲਿਸ ਮੰਡਲਤ ਕਹਾਣੀ ਬਣਾ ਕੇ ਸਾਡੀ ਜ਼ਮੀਨ ਹਥਿਆਉਣ ਲਈ ਸਾਨੂੰ ਡਰਾ ਧਮਕਾ ਰਹੀ ਹੈ ਸਾਡੀ SSP ਸਾਹਿਬ ਮੁਹਾਲੀ ਨੂੰ ਬੇਨਤੀ ਹੈ ਕਿ ਮੈਡੀਕਲ ਰਿਪੋਰਟਾਂ ਨੂੰ ਦੁਬਾਰਾ ਜਾਂਚ ਕੇ ਇਸ ਝੂਠੀ FIR ਨੂੰ ਰੱਦ ਕੀਤਾ ਜਾਵੇ ਅਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਸਰਪੰਚ ਪ੍ਰਭিয়াল ਲਖਵੀਰ ਸਿੰਘ ਵਡਾਲਾ ਪ੍ਰਿੰਸੀਪਲ ਬਨਵਾਰੀ ਲਾਲ ਸਵਿੰਦਰ ਸਿੰਘ ਲਖੋਵਾਲ ਹਰਨੇਕ ਸਿੰਘ ਮਲਵਾ

ਅੱਜ ਦਾ ਜਿਹੜਾ ਹੈ ਪ੍ਰੋਗਰਾਮ ਸੰਗੋਲੀ ਪਿੰਡ ਹੈ ਹਲਕਾ ਡੇਰਾ ਵਸੀ ਹੈ ਜਿੱਥੇ ਰਮਨਦਾਸ ਜੀ ਐਸਸੀ ਸੋਸਾਇਟੀ ਹੈ ਬੜੀ ਹਰੀਜਨ ਸੁਧਾਇਤ ਰਮਦਾਸ ਜੀ ਸੋਸਾਇਟੀ ਕੰਪਨੀ ਉਸ ਨੂੰ ਜਿਹੜੀ ਜ਼ਮੀਨ ਹੈ ਉਹ ਇਹਨਾਂ ਨੇ ਖਰੀਦੀ ਸੀ ਕਿਸ਼ਤਾਂ ਦੇ ਖਰੀਦੀ ਸੀ ਕਾਫੀ ਪਹਣ ਤੋਂ ਵੀ ਬਣ ਲੱਗੀ ਸਨ ਬਾੜ ਤੋਂ ਪਹਿਲੀ ਹੈ ਲਗਭਗ 200 ਕਿਨਾਰੇ ਉਸ ਕਿੱਲੇ ਜਿਹੜਾ ਹੈ ਪਿੰਡ ਦੇ 44 ਜਿਹੜੇ ਸ਼ੇਅਰ ਹੋਲਡਰ ਨੇ ਜਿਹੜੇ ਉੱਥੇ ਪਰਿਵਾਰ ਰੇ ਰਹੇ ਨੇ ਉਹਨਾਂ ਦਾ ਇੱਕ ਮੈਂਬਰ ਹੈ ਉਹ ਸ਼ੇਅਰ ਹੋਲਡਰ ਹੈ 44 ਜਦੋਂ 44 ਜਣੇ ਸ਼ੇਅਰ ਹੋਲਡਰ ਹੁੰਦੇ ਹੈ ਇਹਨਾਂ ਦਾ ਕੋਈ ਟਾਈਮ ਪਿਰਣਾ ਹੈ ਸਰਕਾਰ ਇਨਵੋਲਵ ਹੈ ಗ್ರಾಮ ਸਭਾਵਾਂ ਇਨਵੋਲਵ ਹੈ ਉਹ ਨਵਾਲੂ ਹੋ ਕੇ ਨਾ ਵੀ ਕਮੇਟੀ ਚੁਣੀ ਜਾਂਦੀ ਹੈ ਹਰ 5 ਸਾਲ ਬਾਅਦ ਇਹ 5 ਸਾਲ ਬਾਅਦ ਉਹ ਪਿਛਲਾ ਪ੍ਰਧਾਨ ਸਹੀ ਕੰਮ ਕਰਦੇ ਉਹਨੂੰ ਦੁਬਾਰੇ ਫੇਰ ਰਿਪੀਟ ਕਰ ਦਿੰਦੇ ਨਹੀਂ ਤਾਂ ਆਪਣੀ ਮਰਜ਼ੀ ਨਾਲ 44 ਮੈਂਬਰ ਹੀ ਜਿਹੜੀ ਆਪਣੀ ਕਮੇਟੀ ਤਬਦੀਲ ਕਰ ਸਕਦੇ ਪਰ ਪਿੱਛੇ ਜਿਹੜੀਆਂ ਕਾਫੀ ਸਮੇਂ ਤੋਂ ਉਹ ਜਿਹੜੀਆਂ ਦਰਖਾਸਤਾਂ ਇਹਨਾਂ ਦੀ ਜਲਦੀਆਂ ਸੀ ਰੌਲੇ ਚੱਲ ਰਹੇ ਕਿਹ ਚੱਲ ਰਹੇ ਆ ਜਿਸ ਵੀ ਬੰਦੇ ਨੂੰ ਪ੍ਰਧਾਨ ਬਣਾ ਲਿਓ ਪ੍ਰਧਾਨ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮਿਲ ਕੇ ਜਾਂ ਉੱਥੇ ਦੇ 86 ਲੋਕਾਂ ਨਾਲ ਮਿਲ ਕੇ ਉਸ ਜ਼ਮੀਨਾਂ ਦੇ ਤਵਾਦਲੇ ਕਰਨੇ ਸ਼ੁਰੂ ਹੋ ਜੰਨੇ ਆ ਜਾਂ ਉਹ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਇਹਨਾਂ ਨੇ ਦੋਸ਼ ਲਾਇਆ ਸੀ આરોਪ ਲਾਇਆ ਸੀ ਤੇ ਮੈਂ ਪਿੰਡ 'ਚ ਜਾ ਕੇ ਪਹਿਲਾਂ ਦੌਰਾ ਕੀਤਾ ਪਿੰਡ 'ਚ ਅਸੀਂ ਐਲਾਨ ਕੀਤਾ ਸੀ ਉਸ ਲੜੀ 'ਚ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਜਿੱਧਰ ਜ਼ਿਆਦਾ ਬੰਦੇ ਨੇ ਜ਼ਿਆਦਾ ਮੈਂਬਰ ਨੇ ਇੱਕ ਐਫ ਆਈ ਆਰ ਡੇਰਾਬਸੀ ਪੁਲਿਸ ਕਰ ਦਿੰਦੀ ਹੈ ਐਫ ਆਈ ਆਰ 234 ਨੰਬਰ ਜਿਹੜੀ 6 ਵਿਅਕਤੀਆਂ ਦੇ ਪਰਚਾ ਦਰਜ ਕਰ ਦਿੱਤੇ 3-4 ਸਾਥ ਲੇਡੀਜ਼ ਐ 3-4 ਜੈਂਟਸ ਐ ਉਹ ਕਹਿੰਦੇ ਵੀ ਜਾਂ ਤਾਂ ਆਪਣਾ ਤੁਸੀਂ ਕੰਪਰੋਮਾਈਜ਼ ਕਰੋ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਾਂ ਦੂਜੇ ਪਾਸੇ ਜਾਂ ਤੁਹਾਡੇ ਦੇ ਇਹ ਪਰਚੇ ਜਿਹੜੇ ਹੁਣੇ ਸੁਭਾਵਈ ਕੇ ਉਹ ਬੰਦੇ ਹਨ ਜਿਹੜੀ ਦੌੜ ਭੱਜ ਕਰਕੇ ਹਾਈ ਕੋਰਟ ਤੋਂ ਜਮਾਨਤ ਕਰਾਣੀ ਪਈ ਤੇ ਹਲੇ ਪੈਂਡਿੰਗ ਪਈਆਂ ਜਵਾਬ ਤੇ ਇਹ ਲੋਕ ਅਸੀਂ ਜਿਹੜਾ ਹੈਗਾ ਇਸ ਸਰਕਾਰ ਚ ਸਰਕਾਰਾਂ ਪਹਿਲਾਂ ਵੀ ਇਸੇ ਤਰ੍ਹਾਂ ਕਰਦੀਆਂ ਰਹੀਆਂ ਪਰ ਇਸ ਸਰਕਾਰ ਚ ਜਿਹੜਾ ਲੋਕਤੰਤਰ ਨਹੀਂ ਇਹ ਡੰਡਾ ਤੰਤਰ ਸ਼ੁਰੂ ਹੋ ਗਿਆ ਜਿਹੜਾ ਹਰ ਰੋਜ਼ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਦਿਨ ਭਰਤੀ ਦਿਨ ਆਈਆਂ ਵੀ ਜਿਹੜਾ ਅਤਿਆਚਾਰ ਕਿ ਐਸਸੀ ਤੇ ਬੀਸੀ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਐ ਐਸਸੀ ਬੀਸੀ ਤੇ ਸੰਸਿਆਵਾਦ ਤੇ ਜਿਵੇਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਵੀ ਸਾਹੀ ਲੰਬੇ ਦਾ ਲੜਾਈ ਲੜ ਰਹੇ ਨੇ ਇਹ ਵੀ ਉਸੇ ਲੜਾਈ 'ਚ ਐਸਸੀ ਲੋਕਾਂ ਦੀ ਬੀਸੀ ਲੋਕਾਂ ਦੀ ਲੜਾਈ 'ਚ ਇੱਕ ਪਾਰਟ ਹੈ ਜਿਹੜੀ ਦੀ ਅੱਜ ਅਸੀਂ ਗੱਲ ਚੱਕ ਰਹੇ ਹਾਂ ਤੁਹਾਡੇ ਨਾਲ ਪਰ ਇਹ ਲੋਕ ਅੱਜ ਆਏ ਨੇ ਵੀ ਜਿਹੜਾ ਪਰਚਾ ਹੋਇਆ ਉਹ ਬਿਲਕੁਲ ਫੇਕ ਹੋਇਆ ਸਾਨੂੰ ਡਰਾਉਣ ਤੋਂ ਮਗਾਉਣ ਵਾਸਤੇ ਹੋਇਆ ਸਾਨੂੰ ਡਰਾਉਣ ਕਰਕੇ ਤਾਂ ਕਿ ਕੋਈ ਕੰਪਰੋਮਾਈਜ਼ ਹੋ ਉਹ ਅਸੀਂ ਮਾਨਯੋਗ ਤੁਹਾਡੇ ਰਾਹੀਂ ਡੀਜੀਪੀ ਪੰਜਾਬ ਨੂੰ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਚਾਹੁੰਦੇ ਆਂ ਵੀ ਇਹ ਜਿਹੜਾ ਇਨਕੁਆਰੀ ਕਰਕੇ ਪਰਤਾੜ ਕਰਕੇ ਤਾਂ ਕਿ ਪ੍ਰਾਪਰਟੀ ਨਾਲ ਜੁੜਿਆ ਮਸਲਾ ਇਸ ਨੂੰ ਜਿਹੜੀ ਐ ਇਨਵੈਸਟੀਗੇਸ਼ਨ ਕਰਕੇ ਜਿਹੜੇ નિર્ਦੋਸ਼ ਨੇ ਮੰਨਦੇ ਦੇ ਕੋਈ ਤੇ ਹੋਇਆ ਨਹੀਂ ਇਹ ਮੈਡੀਕਲ ਦੀਆਂ ਕੰਪਨੀਆਂ ਲਈ ਫਰਦੇ ਜਿਹੜੀ ਪਾਰਟੀ ਐ ਵੀ ਉੱਥੇ ਜਿਹੜੀ 357 ਧਾਰਾ ਲੱਗਦੀ ਸਕਦੀ ਐ 357 ਕੋਈ ਇੰਜਰੀਆਂ ਨਹੀਂ ਲੱਗੀਆਂ ਉਹਨਾਂ ਦੇ ਸੱਟਾਂ ਨਹੀਂ ਲੱਗੀਆਂ ਕੋਈ ਜਣਾ ਫੇਕ ਪਰਚਾ ਕਰਕੇ ਕਰਕੇ ਪੁਲਿਸ ਪਰਚਾ ਵੀ ਪਾਈ ਕਰ ਰਹਾ ਇਸ ਲਈ ਪਰਤਾੜ ਕਰਕੇ ਜਿਹੜਾ ਪਰਚਾ ਕੈਂਸਲ ਕੀਤਾ ਜਾਵੇ ਇਹ ਲੋਕਾਂ ਨੂੰ ਧਿਆਨ ਸਾਫ ਮਿਲੇ ਤੇ ਆਪਣੇ ਆਪਣੇ ਘਰਾਂ ਸਹੀ ਜ਼ਿੰਦਗੀ ਜਿਉਣੇ ਆ ਹੁਣ ਸਾਰੇ ਪਿੰਡਾਂ ਤੋਂ ਵੱਖ-ਵੱਖ ਪਿੰਡਾਂ ਨੂੰ ਆਉਣਾ ਹੁੰਦਾ ਅਸੀਂ ਇੱਕ ਇੱਥੇ ਸਾਡਾ ਪਲੇਟਫਾਰਮ ਹੈ ਸਾਡਾ ਮੋਰਚਾ ਹੈ ਜਿਵੇਂ ਮੋਰਚੇ ਕੋਲੇ ਹਾਂਜੀ ਕੀਤੀ ਆ ਅਸੀਂ ਇੱਥੋਂ ਇਕੱਠੇ ਹੋ ਗਏ ਤਾਂ ਜਾਣਦਾ ਸਾਡਾ ਐਸਐਸਪੀ ਦਫ਼ਤਰ ਹੈ ਤਾਂ ਕਿ ਉੱਥੇ ਕੱਲੇ ਤੇ ਕੱਲੇ ਦਾ ਐਸਐਸਪੀ ਦਫ਼ਤਰ ਖੜਵੀ ਦਿੰਦੇ ਮੁਲਾਜ਼ਮ ਝੜਕਦੇ ਨੇ ਉੱਥੇ ਬੈਠਣ ਦੀ ਜਗ੍ਹਾ ਨਹੀਂ ਜਦੋਂ ਅਸੀਂ 100 ਬੰਦਾ ਜੁੜੂਗਾ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਹੱਥਾਂ ਪੈਰਾਂ ਦੀ ਪੈ ਨਹੀਂ ਜਦੋਂ ਬੰਦਾ ਇਕੱਠੇ ਹੁੰਦਾ ਤਾਂ ਕਰ ਸਾਡੇ ਇੱਥੇ ਇਕੱਠੇ ਹੋਣਾ ਪਹਿਲਾਂ ਸਾਡਾ ਪਲੇਟਫਾਰਮ ਹੈ ਐਸਸੀਬੀਸੀ ਸਮਾਜ ਦੇ ਲੋਕਾਂ ਲਈ ਮੁਸ਼ਕਲਾਂ ਹਟ ਇਹ ਵ্যালਯੂ ਹੈਗੀ ਹੈ ਤੇ ਕੋਈ ਸਿਆਸੀ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਜਿਹੜਾ ਅੱਜ ਦਾ ਰੇਟ ਹੈ ਉਥੇ 70 ਪਲੱਸ ਹੋ ਜੂਗਾ ਜਾਂ ਕਰੋੜ ਪਲੱਸ ਹੋ ਜੂਗਾ ਮੈਂ ਇਹਨਾਂ ਤਾਂ ਵੇਚੀਆਂ ਖਰੀਦੀਆਂ ਪਰ ਇਹੀ ਲੋਕ ਦੱਸ ਰਹੇ ਆ ਇਹਨਾਂ ਦੇ ਦੱਸਣ ਦੇ ਆਧਾਰ 70 ਪਲੱਸ ਤੇ ਰੇਟ ਨੇ ਨੇੜੇ 70 ਲੱਖ ਤੋਂ ਕਰੋੜ ਦੇ ਨੇੜੇ ਵੀ ਹੈਗਾ ਰੇਟ ਵੱਧ ਵੀ ਹੋ ਸਕਦਾ ਜੇ ਜਿਹੜੀ ਫਰੰਟ ਤੇ ਅੱਗੇ ਪਿੱਛੇ ਹੋ ਸਕਦੀ ਹੈ ਜਿਹਨੇ ਪਰ ਲੇਕਿਨ ਅਸੀਂ ਜ਼ਮੀਨ ਨਾਲ ਨਹੀਂ ਜੁੜਨਾ ਲੇਕਿਨ ਅਸੀਂ ਤਾਂ ਜਿਹੜੇ ਬੀੜਤ ਲੋਕ ਨੇ ਉਹਨਾਂ ਨੂੰ ਨਿਆਂ ਸਾਫ਼ ਦਿਵਾਉਣ ਵਾਸਤੇ ਜ਼ਮੀਨ ਚਾਹੋ 100 ਕਰੋੜ ਦੀ ਹੋਵੇ 200 ਕਰੋੜ ਦੀ ਹੋਵੇ 400 ਕਰੋੜ ਦੀ ਜ਼ਮੀਨ ਨਾਲ ਕੋਈ ਤਲਕ ਨਹੀਂ ਪਰ ਜੇ ਪੁਰਸ਼ ਪ੍ਰਸ਼ਾਸਨ ਸ਼ਾਸਕ ਲੋਕ ਇਹਨਾਂ ਦੇ ਪਰਚੇ ਦਰਜ ਕਰਕੇ ਇਹਨਾਂ ਨੂੰ ਲੋਕ ਜਲੀਲ ਕਰਕੇ ਇਹਨਾਂ ਨਾਲ ਆਪਣੀ ਲਾਪਰਵਾਹੀ ਲਗਾਣਾ ਚਾਹੁੰਦੇ ਹੋ ਉਹ ਨਹੀਂ ਲਗੜ ਦੇਣਾ ਕਿ ਉਹ ਜਿਹੜੀ ਹੈ ਸਰਕਾਰ ਦੇ ਅਫਸਰਕਾਰਾਂ ਦਾ ਪਿੱਟ ਸੇਪਾ ਕਰਨ ਵਾਸਤੇ ਉਸ ਪ੍ਰਸ਼ਾਸਨ ਦਾ ਪਿੱਟ ਸੇਪਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਆ ਇਹਨਾਂ ਦਾ ਜਿਹੜਾ ਪਰਚਾ ਉਹ ਬਿਲਕੁਲ ਕੈਂਸਲ ਹੋਣਾ ਚਾਹੀਦਾ ਕੈਂਸਲ ਹੋ ਕੇ ਲੋਕ ਆਪਣੇ ਆਪਣੇ ਘਰਾਂ ਚ ਰਹਿ ਕਿਵੇਂ ਜ਼ਮੀਨ ਤਬਦੀਲ ਕਰਨੇ ਕਿੰਨੀ ਉਹਦੇ 'ਚ ਸਾਡਾ ਕੋਈ ਰੋਲ ਨਹੀਂ। ਵੇਹੋ। ਖਾੜੀ ਦਾ ਰਹਿਣ ਵਾਲਾ ਹੈ। ਇਹ ਮੇਰੇ ਪਿੰਡ ਵਿੱਚ ਲੈਂਡਲੈਸ ਜੂਰ ਕਾਸਟ ਸੋਸਾਇਟੀ ਬਣੀ ਹੋਈ ਹੈ। ਇਹਦੇ ਵਿੱਚ ਤਕਰੀਬਨ 400 ਅੱਥੇ 1390 ਤੇ ਕਰੀਬ ਜਮੀਨ ਹੈਗੀ ਹੈ ਜੀ। ਜਮੀਨ ਨੂੰ ਚੱਲਦੇ ਵਿਵਾਦ ਦੇ ਕਾਰਨ ਸਾਬਕਾ ਕਮੇਟੀ ਨੇ ਸਾਡੀ ਜ਼ਮੀਨ ਉਹਨਾਂ ਨਜਾਇਜ਼ ਤਰੀਕੇ ਤੇ ਗੈਰਕਾਨੂੰਨੀ ਤੰਗੜਾ ਦੇ ਦਿੱਤਾ। ਤੁਸੀਂ ਬਾਤ ਦੇ ਚੱਲਦੇ ਸਾਡੇ ਪਰਿਵਾਰਕ ਮੈਂਬਰਾਂ ਤੇ ਹਿੱਸੇਦਾਰਾਂ ਦੇ 14/7/2024 ਨੂੰ ਐਫਆਈਆਰ ਨੰਬਰ 234 ਹੋਈ ਹੈ ਇਸ ਕੋਲ ਨਿਯਾਇਜ ਹੋਈ ਹੈ ਮੇਰੀ ਪ੍ਰਸ਼ਾਸਨ ਨੂੰ ਇਹ ਮੰਗ ਹੈ ਕਿ ਉਹ ਐਫਆਈਆਰ ਕੈंसिल ਕੀਤੀ ਜਾਵੇ ਮੈਂ ਲਖਮੀਚਨ ਬਡਾਲਾ ਲੁਧਿਆਣਾ ਬਿਲਕੁਲ ਮਹਾਂਸਲ ਪੰਜਾਬ ਅਸੀਂ ਅੱਜ ਸੰਗੋਦੀ ਪਿੰਡ ਤੇ ਲੱਗੇ ਹੁੰਦਾ ਕਿ ਅਛੀ ਅਚੀ ਡਾਕਟਰ ਦਾ ਪਰਖਣ ਜਾਣਾ ਹੈ ਔਰ ਅੱਜ ਸੰਗੋਦੀ ਪਿੰਡ ਤੇ ਲੋਕ ਇੱਥੇ ਪਹੁੰਚੇ ਜਿਹੜਾ ਨੇ ਦਿੱਤੇ 307 ਦਾ ਝੂਠਾ ਪਰਚਾ ਦਰਜ ਕਰਿਆ ਅਸੀਂ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਤੋਂ ਦੀਜੀਤ ਸਾਹਿਬ ਤੋਂ ਵੀ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰਾ ਕੇ ਪੜਤਾਲ ਕਰਾ ਕੇ ਉਹਦਾ ਜਿਹੜਾ ਝੂਠੀ ਐਫ ਆਈ ਆਰ ਉਹ ਕੈਨਸਲ ਕੀਤੀ ਜਾਵੇ ਨਹੀਂ ਤਾਂ ਸਾਨੂੰ ਫਿਰ ਮਤਲਬ ਕੋਈ ਹੋਰ ਐਕਸ਼ਨ ਵੱਡਾ ਸੰਘਰਸ਼ ਵਿੜਨਾ ਪਊਗਾ ਤਾਂ ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਮੁੱਖ ਮੰਤਰੀ ਸਾਹਿਬ ਨੂੰ ਕੀ ਡੀਜੀਪੀ ਸਾਹਿਬ ਨੇ ਬਡਾਲਾ ਸਾਹਿਬ ਜਿਹੜੇ ਕੋ ਜਿਹੜੇ ਜਿਹੜਾ ਇਹ ਮਾਮਲਾ 187 2024 ਦਾ ਜੀ ਇੰਨਾ ਪੁਰਾਣਾ ਮਾਮਲਾ ਤੇ ਤੁਸੀਂ ਹੁਣ ਮਤਲਬ ਇਹ ਪ੍ਰੋਟੈਸਟ ਕਰ ਰਹੇ ਹੋ ਇਹਨਾਂ ਬੰਦਿਆਂ ਨੂੰ ਪਹਿਲਾਂ ਤਾਂ ਯਾਰਦਾਂ ਦੀ ਘੁੰਮੀ ਗਈ ਮੇਰਾ ਪੁੱਛਿਆ ਦੂਜਾ ਕੀ ਹੈ ਵਿਚਾਰੇ ਪਰਚੇ ਦੇ ਗੱਦੇ ਮਾਰੇ ਉਹੀ ਘਰ ਛੱਡ ਕੇ ਦੌੜ ਗਏ ਕਾ ਹੌਲੀ ਹੌਲੀ ਇਹਨਾਂ ਨੂੰ ਪਤਾ ਲੱਗਾ ਕਿ ਬੰੜਾ ਸਾਹਿਬਾਂ ਨੇ ਆਜ ਵੀ ਵਿਦਿਖੀ ਮੇਰੇ ਮੋਰਚੇ ਤੇ ਚੱਲ ਕੇ ਆਏ ਬਈ ਸਾਡੇ ਵਿੱਚ ਠੂਠੇ ਬੱਚਾ ਦਾ ਦਿਖਾਤਾ ਸਾਡੀ ਮੰਤਰ ਪਿੰਡ ਪਿੰਡੀ ਚ ਜਾ ਕੇ ਘਰਾਂ ਚ ਤੰਗ ਪਰੇਸ਼ਾਨ ਕਰਦੇ ਫਿਰ ਇਹ ਮਸਲਾ ਸਾਡੀ ਧਿਆਨ ਵਿੱਚ ਆਇਆ ਉਸ ਤੋਂ ਬਾਅਦ ਵੀ ਜਿਹੜੀ ਕਾਰਵਾਈ ਅਸੀਂ ਸ਼ੁਰੂ ਕੀਤੀ ਆ ਆਪ ਵੀ ਦੀ ਵਾਈ ਇਹ ਚੋ ਜੀ ਜੀ ਮੇਰਾ ਨਾਮ ਹੈ ਸੁਨਿਤਾ ਇਹ ਬੰਦੂ ਆਪਾਂ ਨੇ ਨਾ ਇਹਦੀ ਇਨਕੁਆਰੀ ਪਾਈ ਸੀ ਐਸਐਸਪੀ ਸਾਹਿਬ ਨੂੰ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਐਸਪੀ ਸਾਹਿਬ ਨੂੰ ਮਾਰਕ ਕੀਤੀ ਉਹਨਾਂ ਨੇ ਡੇਰਾ ਤੁਸੀਂ ਜਿਸ ਨੇ ਇਹ ਪਰਚਾ ਕੀਤਾ ਐਸਐਸਆਈ ਨੇ ਉਸ ਉਸੇ ਨੇ ਮਾਰਕ ਕਰ ਦਿੱਤਾ ਇਹਦੇ ਐਫਆਈਆਰ ਦੇ ਹਿਸਾਬ ਨਾਲ ਇਹ ਦੇਖੋ ਜੀ ਇਹ ਮੁੰਡਾ ਕਹਿੰਦਾ ਜੀ ਮੇਰੇ ਸੱਟ ਲੱਗੀ ਆ ਮੈਂ ਗਿਰ ਗਿਆ ਇਹ ਭੱਜ ਰਿਹਾ ਹੈ ਜੀ ਇਹ ਭੱਜ ਕੇ ਗੱਡੀ ਚ ਬੈ ਕੇ ਚਲੇ ਗਿਆ ਜੀ ਦੇ ਲਿਖੇ ਪਿੱਛੇ ਦੇ ਕੇ ਤੇ ਦੋ ਮੁੰਡੇ ਕਹਿੰਦਾ ਮੇਰੇ ਕੱਟ ਮਾਂ ਕੱਟ ਮਾਰਿਆ ਬਾਹ ਤੇ ਇਹ ਮੁੰਡਾ ਖੜਿਆ ਸਹੀ ਸਾਹਮਣੇ ਦਿਖਾਓ ਸਾਹਮਣੇ ਦਿਖਾਓ ਉੱਪਰ ਉੱਪਰ ਕਰਕੇ ਉੱਪਰ ਕਰਕੇ ਰੱਖੇਗਾ ਕੰਮ ਕਰਾਤੇ ਨੇ ਗਿਆ ਜੀ ਇੱਥੇ ਇਹ ਫੋਨ ਨਹੀਂ ਇਹ ਇਹ ਪਰਦੇਪ ਸਿੰਘ ਜੀ ਖਬਰ ਚ ਕਰਾ ਜਿੰਨੇ ਇਹ ਮੁੰਡਾ ਪ੍ਰਦੀਪ ਸਿੰਘ ਹੈ ਹਰਦੀਪ ਸਿੰਘ ਹੈ ਜੀ ਇਹ ਕਹਿੰਦਾ ਮੇਰੇ ਘਰ ਇੱਥੇ ਕੱਟਦੇ ਨਾ ਉਹ ਮਾਰਿਆ ਗੰਨਾਸਾ ਮਾਰਿਆ ਇਹ ਕਹਿੰਦਾ ਅਸੀਂ ਕਹਿੰਦਾ ਆਮ ਨਾਲ ਬੈਠੇ ਸੀ ਹਾਂ ਜੀ ਹਾਂ ਜੀ ਇਹ ਆਮ ਨਾਲ ਗਏ ਆ ਇਹ ਦੇਖੋ ਇੱਕ ਦਿਖਾਇਆ ਸੀ ਹਾਂ ਇਹ ਸਾਰਾ ਕੁਝ ਦਿੱਤਾ ਆਪਣੇ ਪੈਂਡਰੇ ਪਾ ਕੇ ਪੈਂਡਰੇ ਚ ਪਾ ਕੇ ਵੀਡੀਓ ਵੀ ਦਿੱਤੀ ਪਰ ਕੋਈ ਹੱਲ ਨਹੀਂ ਹੋਇਆ ਇਹ ਐਸਆਈ ਕੇਓ ਸਿੰਘਾ ਉਹਦੇ ਕੋਲ ਹੀ ਇੱਕ ਵਾਰੀ ਭੇਤੀ ਉਸਨੇ ਸਾਡਾ ਬਰਤ ਕਰਤਾ ਕਿ ਕਹਿੰਦਾ ਕਰ ਦੂਗਾ ਕੈਨਸਲ ਕਰ ਦੂਗਾ ਇਹ ਨਹੀਂ ਕਰਦਾ ਇਹ ਦੇਖੋ ਜੀ ਕਿਉਂ ਤਰੀਕੀ ਹਾਂ ਤਾਂ ਉਹ ਨੂੰ ਅਸੀਂ ਖਾਂ ਕਰਦੇ ਆ ਕਿ ਸਰਕਾਰੀ ਮੁਲਾਜ਼ਮ ਪਿੰਡ ਚ ਜਾ ਕੇ ਇਨਕੁਆਰੀ ਕਰਕੇ ਇਹ ਠੁਠਾ ਕਰਤ ਜੁਰਤ ਕੀਤਾ ਜਾਵੇ ਮੈਮੋਰੰਡਮ ਦਿੱਤਾ ਇਸ ਬਾਰੇ ਜਾਣਕਾਰੀ ਦੇ ਦਿਓ ਕੀ ਮੈਮੋਰੰਡਮ ਦਿੱਤਾ ਗਿਆ ਤੁਹਾਨੂੰ ਕੀ ਮੰਗ ਹੈਗੀ ਹੈ ਇਹ ਮੈਮੋਰੰਡਮ ਇਹ ਹੈ ਕਿ ਡੇਰਾ ਬਸੀ ਦੇ ਵਿੱਚ ਕਾਫੀ ਦਾ ਦਰਜ ਹੈ ਉਹਦੇ ਸਬੰਧੀ ਮੰਗ ਪੱਤਰ ਦਿੱਤਾ ਗਿਆ ਦੀ ਪ੍ਰੋਪਰ ਇਨਕੁਆਰੀ ਕੀਤੀ ਜਾਵੇ ਜੋ ਮਾਨਯੋਗ ਅਸਰਪੀ ਸਾਹਿਬ ਦੇ ਧਿਆਨ ਚ ਲਿਆਂਦਾ ਜਾਏਗਾ ਉਹ ਫਰਦਰ ਉਥੋਂ ਪੁੱਛ ਕੇ ਸਾਰੀ ਗੱਲ ਮਾਨਯੋਗ ਅਸਰਪੀ ਸਾਹਿਬ ਦੱਸਣਗੇ ਤੋਂ ਸਨ ਲੈ ਮੈਂ ਬਿਲਕੁਲ ਨਹੀਂ ਪਰਾਂ ਤੁਸੀਂ ਮੈਨੂੰ ਮਨਜ਼ੂਰੀ ਲੋ ਜਦੋਂ ਮਨਜ਼ੂਰੀ ਲੈ ਲਗੇ ਤਾਂ ਉਹ ਮੇਰੇ ਤੇ ਕੰਪਲੀਟਾ ਦੇਣ ਲੱਗਿਆ ਮੇਰੇ ਤੇ ਕੰਪਲੀਟਾ ਸਾਡੇ ਦੇ ਦੋਨਾਂ ਦੇ ਐਫਐਸ ਕਰ ਗਿਆ ਜਿਵੇਂ ਤੁਸੀਂ ਆਪਣੇ ਹੱਥ ਲਈ ਲੜੇ ਹੈ ਨਾ ਵੀ ਸਾਡੀ ਜ਼ਮੀਨ ਤੇ ਕਬਜ਼ਾ ਹੋ ਰਿਹਾ ਸਾਡੀ ਜ਼ਮੀਨ ਕਿੱਥੇ ਗਈ ਸਾਨੂੰ ਸਾਡੇ ਹੱਕ ਦੋ ਕਿਉਂਕਿ ਆਪਣੇ ਹੱਥ ਕਾਲੇ ਤੋਂ ਬਹੁਤ ਲੜਨਾ ਪੈਂਦਾ ਜਦੋਂ ਅਸੀਂ ਆਪਣੇ ਹੱਥਾਂ ਲੜੇ ਲੜੇ ਤਾਂ ਸਾਡੇ ਵੀ ਐਫਐਸ ਹੋ ਗਈ ਪਰ ਉਸ ਪ੍ਰਮਾਤਮਾ ਨਾਲ ਚੁੱਕ ਰਿਹਾ ਪ੍ਰਮਾਤਮਾ ਅਸੀਂ ਤੁੰਗ ਜਾ ਰਹਾ ਜਿਨ੍ਹਾਂ ਨੂੰ ਇੱਕ ਹਿੰਮਤ ਦਿੱਤੀ ਕੀ ਕਿੱਦਿਆ ਸਭ ਦੀ ਹਿੰਮਤ ਆ ਸਭ ਕੁਛ ਆ ਤੁਸੀਂ ਹਿੰਮਤਾਂ ਦੇ ਘਰੇ ਬੈਠੇ ਤਾ ਸਾਨੂੰ ਕੁਝ ਨਹੀਂ ਮਿਲਣਾ ਹੈਗਾ ਸਾਡਾ ਇੱਕ ਹੀ ਜੀਰਵਾ ਆਪਣਾ ਇੱਕ ਰਹੋ ਬਹੁਤ ਸਾਰੇ ਭਾਗੇ ਨੇ ਬਹੁਤ ਸਾਰੇ ਬੰਦੇ ਲੱਗੇ ਆਪਾਂ ਨੂੰ ਕਢਾਉਣ ਵਾਸਤੇ ਹੁੰਦੇ ਤੁਸੀਂ ਐਗਰ ਜਾਓ ਤੁਸੀਂ ਐਦਾਂ ਕੋਈ ਚੇਤ ਪਰ ਨਹੀਂ ਪਰ ਇਹ ਐ ਜਿੱਥੇ ਆਪ ਇਕੱਠੇ ਹੋ ਨਾ ਸੱਚੇ ਲੜਾਈ ਇਕਜੁੱਟ ਹੋ ਕੇ ਇਸਕੱਤੇ ਲੜਾਈ ਲੜੋਗੇ ਤਾਂ ਤੁਸੀਂ ਕਾਮਯਾਬ ਜ਼ਰੂਰ ਹੋਗੇ ਜੱਟ ਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਰਾਦਰੀਆਂ ਰਾਜਨੀਤਿਕ ਸਮਾਜ ਸਾਰੇ ਲੋਕ ਜੋ ਠਕਲੇ ਇਹ ਅਜੇ ਕੋਈ ਅਸੀਂ ਅੰਦਰ ਨਹੀਂ ਨੁਜਾਣੀ ਤੋਂ ਬੀਬੀ ਆਉਂਦੀ ਐਨਆਰਆਈ ਆ ਉਹਦਾ ਬੜਾ ਤਣਾ ਠਕਾਇਆ ਉਹਦਾ ਵੀ ਕਿੰਨੇ ਕੋਠੇ ਹੱਤੀਆਂ ਉਹਦਾ ਵੀ ਘਸਾ ਜਿਹੜਾ ਕੀ ਆਈ ਆ ਕੰਪੜਾ ਸਾਹਿਬ ਦੀ ਦਵਾਈ ਕਰੇ ਲੈ ਕੱਤੀ ਸੰਗਰ ਤੋਂ ਇੱਥੇ ਬਿਠਿਆ ਇੱਕ ਵੀ ਆਖਰ ਚ ਬੇਅੰਤ ਹੋ ਜਾ ਇਹ ਤੁਹਾਡਾ ਮਸਾਂ ਦਾ ਹਾਲ ਹੋ ਜਗਾ ਇਹ ਨਹੀਂ ਕਈ ਪੱਤ ਰਾਤ ਭਾਜ ਬਸ ਅੰਦਰ ਕਿਸਕੇ ਇੱਥੇ ਫਿਰ ਵੀ ਇੱਥੇ ਅਮਨਸਤ ਦੇ ਹੜਾ ਪੰਸਤ ਬਤੇ ਜਰਮੀਤ ਨੂੰ ਹੱਲੀ ਆਓ ਇੱਥੇ ਆ ਕੇ ਆਪਣਾ ਮੋਰਚੇ ਦੇ ਵਿੱਚ ਕੋਈ ਠੁਕਸਾਨ ਬੰਦਿਆਂ ਨੇ ਵੰਦਾ ਹੁੰਦਾ ਜਿੰਨੇ ਇਥੇ ਲੋਕ ਆਉਂਦੇ ਆ ਸਾਡਾ ਮਨੋਬਧ ਵਾਤਾ ਸਾਡਾ ਹੋਰ ਤਾਂ ਦਿਲ ਘੜਕਦਾ ਧੰਨਵਾਦ ਤੇ ਬਹੁਤ ਜਿਹੜਾ ਵੀ ਤੁਹਾਡੇ ਨਾਲ ਯਾਤਰੀ ਹੋ ਰਹੀ ਹੈ ਅਸੀਂ ਤੁਹਾਡੇ ਨਾਲ ਤੇ ਜ਼ਮੀਨ ਜਿਹੜੀ ਹੈ ਤੁਹਾਡੀ ਆ ਤੁਹਾਡੇ ਕੋ ਰਹੂਗੀ ਕਿਸੇ ਕੋ ਜਾਊਗੀ ਨਹੀਂ ਔਰ ਤੁਸੀਂ ਇਹ ਦੇ ਮਾਲਕਾ ਤੇ ਤੁਸੀਂ ਹੀ ਜਿਹੜਾ ਆ ਉਥੇ ਕਿਉਂਕਿ ਤੁਹਾਡੀਆਂ ਕਈ ਪੁਸ਼ਤਾਂ ਜਿਹੜੀਆਂ ਕਈ ਤੁਹਾਡੇ ਬਜ਼ੁਰਗ ਉਥੇ ਰਹੇ ਆ ਕਾਬਜ਼ ਹੋਏ ਆ ਇਹ ਇਹ ਸਾਡੇ ਸਮਾਜ ਨੇ ਭਲੇ ਨਹੀਂ ਆ ਸ਼ੁਰੂ ਕਾਸ ਲੋਕਾਂ ਨੇ ਭਲਾ ਨਹੀਂ ਕਿਉਂਕਿ ਪਹਿਲਾਂ ਤਾਂ ਜਿਹੜਾ ਲਾਭ ਵਰਤਿਆ ਉਹ ਅਸੀਂ ਕਹਿਣਾ ਨਹੀਂ ਚਾਹੁੰਦੇ ਉਹ ਪਿਛਲੀਆਂ ਸਰਕਾਰਾਂ ਦੇ ਵਰਤਿਆ ਉਹ ਅੱਜ ਉਹ ਮਨਾਈ ਆ ਬੋਲਣ ਦੇ ਉੱਤੇ ਉਹ ਚਾਹੁੰਦਾ ਸੀ ਬੋਲ ਨਹੀਂ ਸਕਦੇ ਕਿਉਂਕਿ ਜਿਸ ਸੀਟ ਦੇ ਉੱਤੇ ਅਸੀਂ ਬੈਠੇ ਹਾਂ ਅਸੀਂ ਉਹ ਸ਼ਬਦ ਨਹੀਂ ਬੋਲ ਸਕਦੇ ਲੇਕਿਨ ਇਹ ਜ਼ਮੀਨ ਜਿਹੜੀ ਆ ਉਹ ਤੁਹਾਡੀ ਭਲਾਈ ਲਈ ਸੀ ਤੁਹਾਡੇ ਕੋਲ ਰਹੇਗੀ ਤੇ ਤੁਸੀਂ ਹੀ ਉਹਨੂੰ ਵਰਤੋਗੇ ਤੁਹਾਡੇ ਵਿੱਚੋਂ ਹੀ ਜਿਹੜਾ ਆ ਉਹ ਉਹ ਇਹਦਾ ਪ੍ਰਬੰਧ ਕਰਨਗੇ ਤੁਹਾਡੇ ਵਿੱਚੇ ਹੀ ਉਹਦਾ ਪ੍ਰਧਾਨ ਹੋਏਗਾ ਸਾਰੇ ਤੁਹਾਡੇ ਜਿਹੜੇ ਆ ਤੇ ਵਿੱਚੋਂ ਹੀ ਜਿਹੜਾ ਆ ਉਹਨੂੰ ਸਾਰਾ ਡਿਵੈਲਪ ਕਰਨਗੇ